ਕਿਲਿੰਗ ਦਾ ਇੱਕ ਕੇਸ, ਉਹਦਾ ਉਹਦਾ ਜਿਹੜਾ ਕਲਪਿਤ ਆ, ਉਹਨੂੰ ਲੈ ਕੇ ਆਏ ਹੁਸ਼ਿਆਰਪੁਰ। ਹੁਸ਼ਿਆਰਪੁਰ ਨਾਲ ਕੀ ਤਾਰ ਜੁੜੇ ਨੇ?
ਇਹ ਜੀ ਜਿਵੇਂ ਅਹ, ਹੁਸ਼ਿਆਰਪੁਰ, ਫਤਿਹਗੜ੍ਹ ਸਾਹਿਬ ਤੇ ਰੋਪੜ ਦੇ ਏਰੀਆ ਵਿੱਚ ਇਹਨੇ ਜੋ ਵਾਰਦਾਤਾਂ ਕੀਤੀਆਂ, ਉਸ ਸੰਬੰਧ ਵਿੱਚ ਅਸੀਂ ਪਹਿਲਾਂ ਰੋਪੜ ਦੇ ਕ੍ਰਾਈਮ ਸੀਨ ਕ੍ਰੀਏਟ ਕੀਤੇ ਹੈ ਤੇ ਉੱਥੇ ਕਿਵੇਂ ਸਾਰੀ ਵਾਰਦਾਤ ਉਹਨੇ ਅੰਜਾਮ ਦਿੱਤਾ। ਉਸ ਤੋਂ ਬਾਅਦ ਉਹਨੂੰ ਹੁਸ਼ਿਆਰਪੁਰ ਲੈ ਕੇ ਆਏ ਹਾਂ ਕਿ ਉਹਨੇ ਇਸ ਇੱਥੇ ਅਹ, ਕਿਸ ਪੁਆਇੰਟ ਤੇ ਇਹਨੇ ਕੀਤਾ, ਸੋ that ਅਸੀਂ ਲੋਕਲ police ਨਾਲ ਤਾਲਮੇਲ ਕਰਕੇ ਐਗਜ਼ੈਕਟਲੀ ਪਤਾ ਲਗਾ ਸਕੀਏ ਗੱਲ ਸਾਰੀ।
ਹਾਂਜੀ, ਹਾਲੇ ਤੱਕ I think so ਜੋ ਹਾਲੇ ਤੱਕ ਜਾਣਕਾਰੀ ਹੈ, ਗਿਆਰਾਂ ਦੇ ਲਗਭਗ ਇਹ ਕਤਲ ਮੰਨ ਗਿਆ ਹੈ। ਲੱਗਦਾ ਵੀ ਅੱਗੇ ਵੀ ਕੋਈ ਖੁਲਾਸਾ ਹੋ ਸਕਦਾ?
ਹੋ ਸਕਦਾ ਹੈ, ਬਿਲਕੁਲ ਹੋ ਸਕਦਾ ਹੈ। ਇਨਵੈਸਟੀਗੇਸ਼ਨ ਜਾਰੀ ਹੈ, ਸੋ ਇਨਵੈਸਟੀਗੇਸ਼ਨ ਦੌਰਾਨ ਜੋ ਗੱਲਾਂ ਸਾਹਮਣੇ ਆ ਰਹੀਆਂ, ਉਸ ਹਿਸਾਬ ਨਾਲ ਅਗਲੀ ਕਾਰਵਾਈ।
ਇੱਕ ਬੜਾ ਅਹਿਮ ਕੁਐਸਚਨ, ਜਦੋਂ ਅਸੀਂ ਆਪਾਂ ਦੇ ਪਿੰਡ ਵਿੱਚ ਗਏ ਆ, ਅੱਜ ਉਹਨਾਂ ਨਾਲ ਗੱਲ ਕੀਤੀ ਆ, ਪਿੰਡ ਵਾਸੀ ਇਹ ਕਹਿੰਦੇ ਆ ਵੀ ਕਦੀ ਵੀ ਇਹਦੇ ਵਿੱਚ ਇਦਾਂ ਦੇ ਆਪਾਂ ਲੱਛਣ ਕਦੀ ਨਹੀਂ ਦੇਖੇ ਵੀ ਇਹ ਕਿਸੇ ਮੁੰਡਿਆਂ ਨੂੰ ਅਟੈਕ ਕਰਦਾ ਹੋਵੇ ਜਾਂ ਕੁਝ ਕਰਦਾ ਹੋਵੇ। ਇਹ ਅ, ਇਹਦਾ ਖੁਦ ਦਾ ਵੀ ਵਿਆਹ ਹੋਇਆ ਔਰ ਜਿੱਥੇ ਤੱਕ ਜਾਣਕਾਰੀ ਮਿਲੀ ਹੈ, ਕਹਿੰਦੇ ਬਾਹਰ ਜਾ ਕੇ ਕੁਛ ਇਦਾਂ ਦੀ ਆਦਤ ਪਈ। ਇਹਦੇ ਵਿੱਚ ਕਿੰਨਾ ਕੁ ਸੱਚ?
ਦੇਖੋ, ਉਹ ਤਾਂ ਇਹਦੀ ਪੁੱਛਗਿੱਛ ਦੇ ਵਿੱਚ ਇਹੀ ਗੱਲ ਸਾਹਮਣੇ ਆਈ ਕਿ ਬਾਹਰ ਗਿਆ ਸੀ, ਉਸ ਤੋਂ ਬਾਅਦ ਇਹ ਗੱਲ ਸ਼ੁਰੂ ਹੋਇਆ ਸਾਰਾ ਤੇ ਉਸ ਤੋਂ ਬਾਅਦ ਇਹਨੇ ਪਿੰਡ ਛੱਡਤਾ ਸੀਗਾ। ਤਕਰੀਬਨ ਦੋ ਸਾਲ ਹੋ ਗਏ ਉਹਨੂੰ ਪਿੰਡ ਛੱਡੇ ਨੂੰ।
ਅੱਗੇ ਅੱਗੇ ਕੀ ਸੋਚਦੇ ਹੋ ਵੀ ਅੱਗੇ?
ਅੱਗੇ police ਰਿਮਾਂਡ ਲਿੱਤਾ ਹੋਇਆ ਜੀ ਇਹਦਾ, ਇਨਵੈਸਟੀਗੇਸ਼ਨ ਜਾਰੀ ਹੈਗੀ ਹੈ। ਦੌਰਾਨ ਇਨਵੈਸਟੀਗੇਸ਼ਨ ਜੋ ਕੁਝ ਸਾਹਮਣੇ ਆਏਗਾ, ਉਸ ਹਿਸਾਬ ਨਾਲ ਅੱਗੇ ਜਾਰੀ।
ਸਰ, ਦੱਸਿਆ ਕੁਝ ਵੀ ਨਸ਼ੇ ਦਾ ਆਦੀ?
ਨਹੀਂ, ਨਸ਼ੇ ਦਾ ਤਾਂ ਇਹਨੇ ਆਦੀ ਦਾ ਦੱਸਿਆ ਨਹੀਂ ਹੈ, ਇਹ ਤਾਂ ਇਕੱਲਾ ਸ਼ਰਾਬ ਪੀਣ ਦਾ ਆਦੀ ਹੈ।
ਹੁਸ਼ਿਆਰਪੁਰ ਇੱਕ ਹੀ ਵਾਰਦਾਤ, ਹੁਸ਼ਿਆਰਪੁਰ ਦੀ ਇੱਕ ਹੀ ਵਾਰ ਵਾਰਦਾਤ ਮੰਨੀ ਹੈ ਜੀ?
ਹੁਸ਼ਿਆਰਪੁਰ ਦੋ ਵਾਰਦਾਤ ਹੈ ਜੀ।
ਅੱਛਾ, ਓਕੇ,
ਇੱਕ ਮਾਡਲ ਟਾਊਨ ਦੇ ਏਰੀਆ 'ਚ ਹੈਗੀ ਹੈ, ਉਹ ਸਾਨੂੰ ਅਹ, ਅੱਗੇ ਆ ਗਿਆ, ਉਹਦੀ ਡਾਕੂਮੈਂਟੇਸ਼ਨ ਮਿਲ ਗਈ ਹੈ ਸਾਨੂੰ। ਇੱਕ ਅਹ, ਇਸ ਏਰੀਆ 'ਚ ਦੱਸ ਰਹੇ ਹਾਂ, ਸੋ ਆਪਾਂ ਉਸ ਨੂੰ ਦੇਖਣਾ ਹੈ।
ਇਹ ਉਹਨਾਂ ਗਿਆਰਾਂ ਦੇ ਵਿੱਚ ਹੈ ਜਿਹੜੀ ਇਹ ਮੰਨੀ ਹੈ?
ਜੀ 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 ਬਿਲਕੁਲ।
ਤਾਂ ਅੰਕਲ ਜੀ, ਕਿੰਨੀ ਉਮਰ 'ਚ ਕੰਮ-ਕੁਮ ਕਰਨ ਲੱਗ ਪਿਆ ਸੀ?
ਦਸ ਸਾਲ ਤਾਂ ਉਹ ਪੜ੍ਹਦਾ ਰਿਹਾ, ਦਸ ਗਿਆਰਾਂ ਸਾਲ।
ਅੱਛਾ ਜੀ। ਅੱਛਾ ਜੀ।
ਦਸਵੀਂ ਫੇਲ ਹੋ ਗਿਆ ਤਾਂ ਦੂਜੀ ਵਾਰੀ ਫੇਰ ਉਹਨੂੰ ਇਮਤਿਹਾਨ ਦਿੱਤਾ, ਫਿਰ ਉਹ ਪਾਸ ਹੋ ਗਿਆ ਦਸਵੀਂ।
ਅੱਛਾ ਜੀ।
ਦਸਵੀਂ ਪਾਸ ਹੋ ਕੇ ਫਿਰ ਪਾਸਪੋਰਟ ਅਸੀਂ ਉਹਦਾ ਬਣਾ ਦਿੱਤਾ।
ਅੱਛਾ ਜੀ।
ਪਾਸਪੋਰਟ ਬਣਾ ਦਿੱਤਾ, ਪਹਿਲਾਂ ਗਿਆ ਦੁਬਈ 'ਚ, ਉੱਥੇ ਨਹੀਂ ਉਹਦਾ ਸੂਤ ਆਇਆ, ਮੁੜ ਕੇ ਵਾਪਸ ਆ ਗਿਆ ਪੰਦਰੀਂ ਵੀਹਾਂ ਦਿਨੀ, ਦੁਬਾਰੇ ਫੇਰ ਤੋਰਿਆ।
ਅੱਛਾ ਜੀ।
ਫਿਰ ਚਲੇ ਗਿਆ ਦੁਬਈ 'ਚ, ਪੰਜ ਕੁ ਹਜ਼ਾਰ ਰੁਪਈਆ ਤਨਖਾਹ ਮਿਲਦੀ ਸੀ ਉਸ ਵਕਤ ਨਾਲ, ਉੱਥੇ ਲਾਏ ਪੰਜ ਚਾਰ ਸਾਲ, ਕੋਈ ਇੱਦਾਂ ਦੀ ਹਰਕਤ ਨਹੀਂ ਮਾੜੀ ਹੋਈ।
ਹੂੰ। ਹੂੰ। ਕਹਿੰਦੇ ਕਹਿੰਦੇ ਜਦੋਂ ਵਿਦੇਸ਼ 'ਚ ਕੰਮ ਕਰਦਾ ਸੀ, ਆ ਕੇ ਆਪਣਾ ਮਕਾਨ ਵੀ ਬਣਾਇਆ, ਵਿਆਹ ਵੀ ਕੀਤਾ।
ਉਹ ਇਹ ਮਗਰ ਦੀ ਗੱਲ ਮੈਂ ਤੁਹਾਨੂੰ ਦੱਸਦਾ, ਉਹ ਕਤਰ ਵਿੱਚ ਰਿਹਾ ਚਾਰ ਸਾਲ, ਉਹਦੇ ਬਾਅਦ ਵਿੱਚ ਦੁਬਈ 'ਤੇ ਆ ਕੇ ਕਤਰ 'ਚ ਗਿਆ, ਚਾਰ ਸਾਲ ਲਾਏ।
ਜੀ ਜੀ ਹੂੰ। ਅੱਛਾ ਜੀ।
ਕੁਛ ਪੈਸੇ ਉਹਦੇ ਕੋਲ ਸੀ, ਕੁਛ ਕਰਜ਼ਾ ਚੱਕਿਆ ਸੀ।
ਅੱਛਾ ਜੀ। ਅੱਛਾ ਜੀ।
ਉਹ ਮਕਾਨ ਬਣਾ ਕੇ ਫਿਰ ਕਤਰ ਵਿੱਚ ਚਲੇ ਗਿਆ।
ਅੱਛਾ ਜੀ।
ਕਤਰ ਜਾ ਕੇ ਉਹ ਜਿਹੜਾ ਕਰਜ਼ਾ ਦਾ ਰਿਸ਼ਤੇਦਾਰਾਂ ਦਾ ਉਹਨ ਲਾਇਆ, ਚੌਂ ਸਾਲੀ ਉੱਥੋਂ ਵਾਪਸ ਆ ਗਿਆ, ਫਿਰ ਕੁਛ ਨਹੀਂ ਲਿਆਇਆ।
ਅੱਛਾ। ਅੱਛਾ ਜੀ।
ਆ ਕੇ ਫੇਰ ਦੁਬਾਰੇ ਨਹੀਂ ਕਿਤੇ ਵੀ ਗਿਆ।
ਤਾਂ ਉਸ ਤੋਂ ਬਾਅਦ ਜਦੋਂ ਤੁਸੀਂ ਦੱਸਦੇ ਹੋ ਕਤਰ ਚੋਂ ਆਇਆ, ਵਿਆਹ ਉਸ ਤੋਂ ਬਾਅਦ ਆ ਕੇ ਕੀਤਾ?
ਨਹੀਂ ਨਹੀਂ।
ਜਾਂ ਕਤਰ 'ਚ ਗਿਆ ਉਹ ਵਿਆਹ ਕਰਕੇ ਗਿਆ।
ਅੱਛਾ ਜੀ।
ਕਤਰ 'ਚ ਜਦ ਗਿਆ ਨਾ।
ਕਿੰਨੇ ਬੱਚੇ ਅਹ, ਅੰਕਲ ਜੀ?
ਤਿੰਨ ਬੱਚੇ, ਦੋ ਲੜਕੀਆਂ, ਇੱਕ ਕਾਕਾ ਹੈ।
ਅਹ, ਸਾਰਿਆਂ ਨਾਲੋਂ ਵੱਡਾ ਬੱਚਾ ਕਿੰਨੀ ਉਮਰ ਦਾ?
ਉਹ ਇਸ ਵੇਲੇ ਹੋਣਾ ਜੀ ਹੈਂ ਤੇਰਾਂ ਤੇਰਾਂ ਚੌਦਾਂ ਸਾਲ ਦੀ ਕੁੜੀ ਹੋ ਗਈ, ਪੜ੍ਹਦੀ ਗਿਆਰ੍ਹਵੀਂ 'ਚ।
ਗਿਆਰ੍ਹਵੀਂ ਚ ਪੜ੍ਹਦਾ। ਗਿਆਰ੍ਹਵੀਂ।
ਅੱਛਾ, ਤਾਂ ਹੁਣ ਕਦੋਂ ਤੋਂ ਵਿਦੇਸ਼ ਤੋਂ ਆ ਕੇ ਕੋਈ ਕੰਮ ਨਹੀਂ ਕੀਤਾ?
ਕੰਮ ਇੱਥੇ ਦਿਹਾੜੀ ਦੱਪਾ ਕਰਦਾ ਰਿਹਾ।
ਅੱਛਾ ਜੀ।
ਇੱਥੇ ਆ ਕੇ।
ਅੰਕਲ ਜੀ, ਘਰ ਨਾ ਆਉਣ ਦਾ ਉਹਦਾ ਕੀ ਕਾਰਨ ਸੀ? ਕੋਈ ਗੁੱਸਾ ਗਿਲਾ ਸੀ ਜਾਂ ਕੋਈ ਕੱਢਿਆ ਸੀ?
ਗੁੱਸਾ ਗਿੱਲਾ ਕੋਈ ਨਾ ਸੀ ਹੈ।
ਸਗਲਾ ਕੋਈ ਲੜਿਆ ਨਹੀਂ।
ਅੱਛਾ ਜੀ।
ਕੋਈ ਇੱਦਾਂ ਦੀ ਕੋਈ ਕਿਸੇ ਨਾਲ ਲੜਾਈ ਝਗੜਾ ਨਹੀਂ, ਘਰ 'ਚ ਨਾ ਸੀ, ਤੀਵੀਂ ਨਾਲ ਨਾ ਸੀ, ਕੁਛ ਨਾ ਸੀ।
ਹੂੰ।
ਬੜੇ ਸੋਹਣੇ ਰਹਿੰਦੇ ਸੀ। ਮਾੜੀ ਮੋਟੀ ਤਾਂ ਇੱਦਾਂ ਦਾ ਹੋ ਹੀ ਜਾਂਦਾ ਘਰ ਵਿੱਚ ਤੀਵੀਂ ਆਦਮੀ ਦਾ।
ਜੀ।
ਜੁਦਾ ਆ ਉਹ ਅਲੱਗ ਆ, ਘਰ ਉਹਦਾ ਉੱਧਰ ਆ, ਇੱਥੇ ਨਹੀਂ ਹੈ, ਘਰ ਅਲੱਗ ਆ।
ਹੂੰ। ਹੂੰ। ਅੱਛਾ ਜੀ।
ਹੁਣ ਅਸੀਂ ਕਿਹੜੀ ਚੀਜ਼ ਨੂੰ ਮੰਨੀਏ ਜੀ ਵੀ ਇਹ ਲੜਦੇ ਸੀ ਜਾਂ ਕੁਛ ਕਰਦੇ ਸੀ?
ਅੱਛਾ ਜੀ।
ਕੋਈ ਲੜਦੇ ਨਹੀਂ ਕੋਈ।
ਤਾਂ ਤੁਹਾਡੇ ਵੱਲੋਂ ਬੇਦਖਲ ਕਰ ਦਿੱਤਾ ਗਿਆ ਸੀ?
ਨਹੀਂ।
ਹਾਂ।
ਅਸੀਂ ਬੇਦਖਲ ਕਰਨੇ ਨੂੰ ਗਏ ਸੀ।
ਅੱਛਾ ਜੀ।
ਫਿਰ ਅਸੀਂ ਕਿਹਾ ਫੇਰ ਮੁੜ ਕੇ ਆ ਜਾਵੇ, ਹੁਣ ਆਪਣੇ ਪੁੱਤਾਂ ਨੂੰ ਬੇਦਖਲ ਕਰਕੇ ਮੈਨੂੰ ਆ ਕੇ ਮੇਰੇ ਗਲ ਪਊਗਾ ਵੀ ਮੈਂ ਕਿਆ ਕੰਮ ਕੀਤਾ ਮਾੜਾ ਜਿਹੜਾ ਮੈਨੂੰ ਬੇਦਖਲ ਕਰ ਦਿੱਤਾ।
ਜੀ।
ਹਾਂਜੀ।
ਜੀ।
ਕਿਹਾ ਮੈਨੂੰ ਬਹੁਤਿਆਂ ਨੇ ਵੀ ਕਰ ਦੇ, ਜਦ ਉਹ ਘਰੇ ਚਲੇ ਗਿਆ।
ਹੂੰ। ਤਾਂ ਅੰਕਲ ਜੀ, ਜਿਵੇਂ ਪਿੰਡ 'ਚ ਪਤਾ ਲੱਗਾ ਵੀ ਹੁਣ ਦ- ਜਦੋਂ ਘਰੋਂ ਘਰ ਆਉਣਾ ਬੰਦ ਹੋਇਆ, ਉਹ ਤੋਂ ਥੋੜ੍ਹੀ ਦੇਰ ਪਹਿਲਾਂ ਨਸ਼ਾ ਨੁਸ਼ਾ ਕਰਨਾ ਸ਼ੁਰੂ ਕਰਤਾ ਸੀ, ਇਹ ਹੁਣ ਹੀ ਕਰ ਸ਼ਰਾਬ ਪੀਂਦਾ।
ਸ਼ਰਾਬ ਪੀਂਦਾ, ਸ਼ਰਾਬ ਪੀਂਦਾ ਸੀ। ਸ਼ਰਾਬ ਪੀਂਦਾ, ਹੋਰ ਨਸ਼ਾ ਅਸੀਂ ਦੇਖਿਆ ਨਹੀਂ ਕੋਈ ਵੀ। ਸ਼ਰਾਬ ਦੀ ਲਲਕ ਸੀ ਉਹਨੂੰ, ਸ਼ਰਾਬ ਪੀਂਦਾ।
ਹੂੰ।
ਕੀ ਕੋਈ ਮੈਂਟਲੀ ਅਪਸੈਟ ਵੀ ਸੀ? ਕਹਿੰਦੇ ਬੰਨ ਕੇ ਰੱਖਦੇ ਸੀ ਉਹਨੂੰ ਘਰ ਚ, ਏਦਾਂ ਦਾ ਕੁਛ।
ਅਸੀਂ ਟੋਲ ਕੇ ਲਿਆਂਦਾ ਸੀ ਜੀ,
ਖੋਲ ਕੇ ਲਿਆਂਦਾ ਇੱਕ ਵਾਰੀ।
ਹੂੰ।
ਟੋਲ ਕੇ ਲਿਆਂਦਾ ਸੀ, ਸੰਗਲ ਲਾ ਦਿੱਤਾ ਉਹਨੂੰ ਕੋਈ ਜਾਵੇ ਨਾ।
ਅੱਛਾ ਜੀ।
ਕੁੱਟਿਆ ਵੀ ਵੀ ਜਿਹੜਾ ਤੂੰ ਫਿਰਦਾ ਤੇਰਾ ਟੱਬਰਦਾਰ ਵਾ, ਨਿਆਣੇ ਆ,
ਹਾਂ।
ਹੋਰ
ਅੱਛਾ ਜੀ। ਹਾਂ।
ਵੀ ਨਿਆਣੇ ਆ, ਵੀ ਘਰੀ ਰਹਿ।
ਬਸ ਹੁਣ ਇੱਥੇ ਬੰਦ ਕਰ ਲਾ, ਜੇ ਕੁਛ ਹੋ ਗਿਆ ਠੀਕ ਆ।
ਹੂੰ।
ਰੋਜ਼ ਦੇ ਯਾਰ ਬਿਆਨੀ ਕਿਤੇ ਆਪਣੇ ਇੱਕ ਵਾਰੀ ਦੇ
ਨਹੀਂ
ਅੰਕਲ ਜੀ, ਅੰਕਲ ਜੀ, ਜਿੱਦਾਂ police ਦੱਸਦੀ ਪਈ ਆ ਵੀ ਇੱਦਾਂ ਬੰਦਿਆਂ ਨਾਲ ਵੀ ਗਲਤ ਸੰਬੰਧ ਬਣਾ, ਕਦੀ ਪਿੰਡ 'ਚ ਇੱਦਾਂ ਦੀ ਕੋਈ ਗੱਲ ਹੋਈ?
ਨਹੀਂ,
ਇਹ ਖੜੇ ਪਿੰਡ ਦੇ, ਪੁੱਛ ਲਓ ਤੁਸੀਂ,
ਹੂੰ।
ਇਸ ਮੈਂਬਰ ਨੂੰ ਪੁੱਛ ਲਾ,
ਠੀਕ।
ਇਹ ਪਿੰਡ ਦੇ ਹੀ ਆ।
ਬਾਕੀ ਸਰਪੰਚ ਨੂੰ ਪਤਾ।
ਨਾ ਜੀ, ਇੱਥੇ ਤਾਂ ਮੰਨ ਲਓ ਜ- ਜਿੰਨਾ ਚਿਰ ਰਿਹਾ ਕਿ ਗੱਲੇ ਕਦੇ ਕੁੱਤੇ ਦੇ ਡੰਡਾ ਨਹੀਂ ਮਾਰਿਆ।
ਸਾਰਾ ਪਿੰਡ ਹੀ ਇਹ ਕਹਿੰਦਾ ਜੀ?
ਹਾਂ, ਸਾਰਾ ਪਿੰਡ ਇਹ ਕਹਿੰਦਾ।
ਹਾਂ।
ਕੱਟ ਲਾ ਕੇ।
ਇੱਕ ਦੂਜੇ ਨੰਬਰ ਤੇ ਕਦੇ ਕਿ
ਜਦੋਂ ਪਿੰਡ 'ਚ ਰਹਿੰਦਾ ਸੀ ਕਿਵੇਂ ਦਾ ਵਿਹਾਰ ਸੀ?
ਬਿਹਾਰ ਗੱਲੇ ਹੀ ਛੱਡ ਦਿਓ ਯਾਰ। ਕਦੇ ਆ- ਆ ਮਾਈ ਨੇ ਪੱਠੇ ਲੈਣ ਜਾਣਾ, ਇਹਦੇ ਪੱਠੇ ਚੱਕ ਕੇ ਲਿਆਣੇ, ਘਰ ਵਾਲੀ ਨੇ ਕੰਮ ਕਰਨਾ, ਉਹਦਾ ਸਾਥ ਦੇਣਾ, ਨਿਆਣਿਆਂ ਨਾਲ ਬੜੇ ਪਿਆਰ ਸਤਿਕਾਰ ਨਾਲ ਰਹਿੰਦਾ ਸੀ। ਐਦਾਂ ਦੀ ਕੋਈ ਗੱਲ ਹੀ ਨਹੀਂ ਸੀ।
ਕਦੀ ਕੋਈ ਕੋਈ ਲੜਾਈ ਝਗੜਾ ਜਾਂ
ਕਦੇ ਵੀ ਨਹੀਂ, ਕਿਸੇ ਨਾਲ ਕਿਸੇ ਨਾਲ ਵੀ ਕਦੇ ਲੜਾਈ ਝਗੜਾ ਨਹੀਂ ਕੀਤਾ। ਇਹ ਤਾਂ ਹੁੰਦਾ ਵੀ ਬੰਦਾ ਵੀ ਉਹ ਫਲਾਨੇ ਨਾਲ ਲੜ ਕੇ ਆ ਗਿਆ ਜਾਂ ਧਮਕੜੇ ਨਾਲ ਸ਼ਰਾਬ ਪੀ ਕੇ ਲੜ ਕੇ ਆ ਗਿਆ। ਇੱਥੇ ਤਾਂ ਇਹ ਵੀ ਨਹੀਂ ਸੀ ਪਤਾ ਵੀ ਸ਼ਰਾਬ ਪੀਂਦਾ ਕਿਸੇ ਨੂੰ।
ਅੱਛਾ ਜੀ।
ਉਹ ਤਾਂ ਬਾਹਰ ਮਤਲਬ ਪਤਾ ਨਹੀਂ ਹੁਣ ਉਹਦੇ ਦਿਮਾਗ 'ਚ ਕਿਆ ਸੀ, ਉਹ ਪੀਣ ਲੱਗ ਪਿਆ। ਹੁਣ ਅਸੀਂ ਕਿਹੜਾ ਕੋਲ ਸੀਗੇ।
ਇੱਕ ਇੱਕ ਬੜਾ ਅਹਿਮ ਸਵਾਲ ਆਪਾਂ ਸਾਰਿਆਂ ਨੂੰ ਕਰਦੇ ਪਏ ਹਾਂ ਵੀ ਜਿੱਦਾਂ police ਨੇ ਖੁਲਾਸਾ ਕੀਤਾ ਵੀ ਜੀ ਇਹ ਅ, ਬੰਦਿਆਂ ਨੂੰ ਗੱਡੀਆਂ ਤੇ ਰੋਕਦਾ ਸੀ, ਸਰੀਰਕ ਸੰਬੰਧ ਬਣਾਉਂਦਾ ਸੀ, ਉਹ ਪੈਸੇ ਨਹੀਂ ਦਿੰਦੇ ਸੀ, ਉਹਨਾਂ ਨੂੰ ਮਾਰ ਦਿੰਦਾ ਸੀ, ਕਦੀ ਏਦਾਂ ਲੱਗਾ ਸੀ ਵੀ ਉਹ ਏਦਾਂ ਦੇ?
ਹਾਂ ਹਾਂਜੀ। ਐਦਾਂ ਤਾਂ ਕਦੇ ਵੀ ਨਹੀਂ ਇੱਥੇ ਦੱਸੋ ਇੱਕ ਮਾੜਾ ਵੀ, ਯਾਨੀ ਕਿ ਆਪਾਂ ਮਾੜਾ ਵੀ ਕਹਿੰਦੇ ਨਾ, ਮਾੜੀ ਵੀ ਹਰਕਤ ਕੋਈ ਵੀ ਮਤਲਬ ਕਦੇ ਵੀ ਨਹੀਂ ਸੀ ਹੋਈ।
ਹਾਂ। ਕਦੀ ਚਾਲ ਢਾਲ ਰਹਿਣ ਸਹਿਣ ਤੋਂ ਲੱਗਾ ਹੋਵੇ?
ਰਹਿਣ ਲੈ ਕਦੇ ਵੀ ਨਹੀਂ। ਫੇਰ ਆਪਣੇ ਹਫਤਾ ਇੱਥੇ ਰਹਿ ਗਿਆ, ਫੇਰ ਵੀ ਨਹੀਂ ਉਹਦੇ ਯਾਰ ਦੋਸਤ ਇੱਥੇ ਮੁੰਡੇ ਨਾਲ ਬੈਠਦੇ ਉੱਠਦੇ ਰਹੇ, ਕਦੇ ਵੀ ਨਹੀਂ ਤਾਂ ਗੱਲਬਾਤ ਹੋਈ।